Arshdeep Singh ਨੂੰ ਟੈਸਟ ਟੀਮ 'ਚ ਚੁਣੇ ਜਾਣ ਤੇ ਪਿਤਾ ਨੇ ਕਿਹਾ ਹੈ ਕਿ ਪਰਮਾਤਮਾ ਨੇ ਅੱਜ ਸਾਡੀ ਸੁਣ ਲਈ ਹੈ। ਦਰਸ਼ਨ ਸਿੰਘ arshdeep singh ਦੇ ਪਿਤਾ ਨੇ, ਉਹਨਾਂ ਨੇ ਕਿਹਾ ਕਿ ਟੈਸਟ ਟੀਮ 'ਚ ਖੇਡਣਾ ਹਰ ਪਲੇਅਰ ਦਾ ਸੁਪਨਾ ਹੁੰਦਾ ਹੈ। ਮੈਨੂੰ ਅਰਸ਼ਦੀਪ ਦਾ ਨਾਮ ਚੁਣੇ ਜਾਣ ਦੀ ਉਮੀਦ ਸੀ। ਸ਼ੁਭਮਨ ਗਿੱਲ ਨੂੰ ਪ੍ਰਧਾਨ ਬਣਾਉਣਾ ਮਾਣ ਵਾਲੀ ਗੱਲ ਹੈ, ਕਿਉਂਕਿ ਅੱਜ ਹੀ ਟੀਮ ਦਾ ਐਲਾਨ ਕੀਤਾ ਗਿਆ। ਸ਼ੁਭਮਨ ਗਿੱਲ ਕਪਤਾਨੀ ਕਰਨਗੇ ਤੇ arshdeep singh ਨੂੰ ਵੀ ਟੈਸਟ ਟੀਮ 'ਚ ਸ਼ਾਮਲ ਕੀਤਾ ਗਿਆ ਹੈ ਤੇ ਇਸ 'ਚ ਖੁਸ਼ੀ ਦਾ ਪ੍ਰਗਟਾਵਾ ਉਹਨਾਂ ਦੇ ਪਿਤਾ ਨੇ ਕੀਤਾ ਤੇ ਉਹਨਾਂ ਨੇ ਕਿਹਾ ਕਿ ਪਰਮਾਤਮਾ ਨੇ ਅੱਜ ਸਾਡੀ ਸੁਣ ਲਈ।
ਅ, ਦਰਸ਼ਨ ਜੀ, ਅ, ਪਹਿਲੀ ਪ੍ਰਤੀਕਿਰਿਆ ਤੁਹਾਡੀ?
ਪ੍ਰਤੀਕਿਰਿਆ ਜੀ, ਉਸ ਪਰਮਾਤਮਾ ਦਾ ਬਹੁਤ ਸ਼ੁਕਰ ਹੈ। ਇਹ ਕਿਸੇ ਵੀ ਪਲੇਅਰ ਵਾਸਤੇ ਟੈਸਟ ਕ੍ਰਿਕਟ 'ਚ ਰਿਪਰੈਜ਼ੈਂਟ ਕਰਨਾ ਇਹ ਉਹਦੀ ਖੁਆਇਸ਼ ਹੁੰਦੀ ਹੈ, ਫਸਟ ਪ੍ਰੈਫਰੈਂਸ ਉਹਦੀ ਇਹ ਹੁੰਦੀ ਹੈ। ਇੱਕ ਕ੍ਰਿਕਟਰ ਜਿਹੜਾ ਹੈ ਕੰਪਲੀਟ ਤਾਂ ਹੀ ਬਣਦਾ ਜਦੋਂ ਉਹ ਟੈਸਟ ਕ੍ਰਿਕਟ 'ਚ ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਦਾ ਹੈ। ਸੋ ਬੜੀ
ਜੀ। ਤੇ ਕਿਵੇਂ ਲੱਗ ਰਿਹਾ ਸੀ, ਕਿਉਂਕਿ ਪਹਿਲਾਂ ਉਮੀਦ ਸੀਗੀ ਜਿਸ ਹਿਸਾਬ ਨਾਲ ਪਰਫਾਰਮੈਂਸ ਵੀ ਸੀ ਔਰ ਇੱਕ ਸਭ ਨੂੰ ਉਮੀਦ ਹੁੰਦੀ ਹੈ, ਐਜ਼ ਅ ਪੇਰੈਂਟਸ ਤਾਂ ਹੁੰਦੀ ਹੁੰਦੀ ਹੈ, ਲੇਕਿਨ ਆਮ ਚਰਚਾ ਵੀ ਹੁੰਦੀ ਹੈ ਜਿਹੜੇ ਸਪੋਰਟਸ ਕਰਦੇ ਨੇ ਜਾਂ ਕ੍ਰਿਟਿਕਸ ਨੇ ਕਿ ਅਰਸ਼ਦੀਪ ਦੀ ਸਿਲੈਕਸ਼ਨ ਹੋਏਗੀ, ਤੁਹਾਨੂੰ ਕਿੰਨੀ ਕੁ ਉਮੀਦ ਸੀ?
ਨਹੀਂ, ਉਮੀਦ ਇੱਕ ਤਰ੍ਹਾਂ ਦਾ ਮਾਹੌਲ ਜਿਹੜਾ ਕ੍ਰੀਏਟ ਹੁੰਦਾ ਉਹ ਐਕਚੁਅਲੀ ਤੇ ਜਦੋਂ ਇਹਨਾਂ ਨੇ ਰਿਪਰੈਜ਼ੈਂਟ ਕੀਤਾ ਸੀ ਸ਼ਾਇਦ ਕੈਂਟ ਕਾਉਂਟੀ ਦੇ ਵਿੱਚ, ਉੱਥੇ ਅੱਛਾ ਇਹਨੇ ਪਰਫਾਰਮ ਕੀਤਾ ਸੀਗਾ ਤੇ ਕਿਉਂਕਿ ਉੱਥੇ ਚੰਗੀ ਸਵਿੰਗ ਵਗੈਰਾ ਹੋਈ ਸੀਗੀ ਤੇ ਉਸ ਬਾਅਦ ਹੀ ਥੋੜੀ ਜਿਹੀ ਹੋਪ ਹੋਣੀ ਸ਼ੁਰੂ ਹੋ ਗਈ ਸੀ।
ਹਾਂਜੀ। ਜੀ। ਹੂੰ।
ਤੇ ਉਹਨੇ ਦਲੀਪ ਟਰੋਫੀ ਵਗੈਰਾ 'ਚ ਵੀ ਅੱਛਾ ਪਰਫਾਰਮ ਕੀਤਾ ਸੀ ਤੇ ਉਸ ਤੋਂ ਹੀ ਆਸ਼ਾ ਸੀ ਕਿ ਬਹੁਤ ਜਲਦੀ ਪਰਮਾਤਮਾ ਕਿਰਪਾ ਕਰੇਗਾ ਔਰ ਹੋ ਗਈ।
ਤੁਸੀਂ ਜੈਪੁਰ ਹੋ, ਅਰਸ਼ਦੀਪ ਨਾਲ ਹੈ, ਅ, ਤੁਸੀਂ ਸਰਦਾਰ ਸਾਹਿਬ ਕਹਿੰਦੇ ਹੋ ਅਰਸ਼ਦੀਪ ਨੂੰ, ਸਰਦਾਰ ਸਾਹਿਬ ਦੀ ਜੀ ਪਹਿਲੀ ਪ੍ਰਤੀਕਿਰਿਆ, ਉਹ ਕੀ ਸੋਚ ਰਹੇ ਸੀ ਅਰਸ਼ਦੀਪ?
ਸਰਦਾਰ ਸਾਹਿਬ ਨੇ ਗੱਲ ਹੋਈ ਸੀ ਕਿ ਨਾਰਮਲੀ ਕਹਿੰਦਾ ਹੈ ਕਿ ਉਹ ਅੰਦਰ ਮੇਰਾ ਅਚਾਨਕ ਮਾੜੀ ਜਿਹੀ ਅੱਖ ਖੁੱਲੀ ਤੇ ਮੈਂ ਸੋਚਿਆ ਵੀ ਗਿਆਰਾਂ ਬਾਰਾਂ ਵਜੇ ਹੋਣਗੇ ਕਿਉਂਕਿ ਲੇਟ ਹੀ ਉੱਠਦੇ ਆ ਰਾਤ ਲੇਟ ਹੋ।
ਹਾਂਜੀ।
ਤੇ ਜਦੋਂ ਉਹਨੇ ਘੜੀ ਵੇਖੀ ਤਾਂ ਦੋ ਵਜੇ ਸੀ। ਕਹਿੰਦੀ ਵੀ ਇਹ ਕੀ ਚੱਕਰ ਹੋ ਗਿਆ ਵੀ ਇੰਨਾ ਰਿਲੈਕਸ ਸੁੱਤਾ ਦੋ ਵੱਜ ਗਏ ਆ। ਕਿ ਕਹਿੰਦਾ ਜਿੱਦਾਂ ਮੈਂ ਮੋਬਾਈਲ ਔਨ ਕੀਤਾ ਤੇ ਉੱਥੇ ਕਾਂਗਰਸ ਦੀ ਝੜੀ ਲੱਗੀ ਹੋਈ ਸੀਗੀ ਤੇ ਮੈਨੂੰ ਪਤਾ ਲੱਗਿਆ ਕਿ ਮੇਰਾ ਨਾਮ ਆ ਗਿਆ।
ਹੂੰ ਹੂੰ। ਅ, ਦਰਸ਼ਨ ਜੀ, ਇੱਕ ਇੰਪੋਰਟੈਂਟ ਇਹ ਹੈ ਕਿ ਸ਼ੁਭਮਨ ਗਿੱਲ ਕਪਤਾਨ, ਅਰਸ਼ਦੀਪ ਵੀ ਟੀਮ 'ਚ ਹੈ। ਪੰਜਾਬੀ ਅ, ਇੱਕ ਮਾਣ ਵਾਲੀ ਗੱਲ ਹੁੰਦੀ ਹੈ ਪੰਜਾਬ ਲਈ ਕਿ ਟੈਸਟ ਟੀਮ ਦੀ ਕਪਤਾਨੀ ਵੀ ਅ, ਸ਼ੁਭਮਨ ਕਰ ਰਿਹਾ ਹੈ, ਅਰਸ਼ਦੀਪ ਵੀ ਟੀਮ 'ਚ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਉਹ ਅੱਜ ਕੱਲ੍ਹ ਇੱਕ ਉਹ ਪੰਜਾਬ ਕਿੰਗਸ ਦਾ ਇੱਕ ਉਹ ਚੱਲ ਰਿਹਾ ਨਾ ਇੱਕ ਪਤਾ ਨਹੀਂ ਕੀ ਸਲੋਗਨ, ਉਹ ਪੰਜਾਬੀ ਛਾ ਗਏ ਹੋਏ, ਤੇ ਉਹ ਤੋਂ ਪੰਜਾਬੀ ਛਾ ਗਏ ਹੋਏ, ਪਰਮਾਤਮਾ ਦੀ ਕਿਰਪਾ ਹੋਈ ਆ।
ਹਾਂਜੀ ਹਾਂਜੀ।
ਤੇ ਦੇਖੋ ਬਹੁਤ ਵੱਡੀ ਗੱਲ ਹੈ ਕਿ ਇੱਕ ਸਟੇਟ ਤੋਂ ਜਿਹੜਾ ਕੈਪਟਨ ਵੀ ਆ ਗਿਆ, ਇੱਕ ਬੋਲਰ ਦੇ ਤੌਰ ਤੇ ਅਰਸ਼ਦੀਪ ਵੀ ਆ ਗਿਆ ਤੇ ਬਹੁਤ ਮਾਣ ਵਾਲੀ ਗੱਲ ਹੈ। ਹਾਂਜੀ।
ਤੇ ਜੋ arshdeep singh ਦੇ ਕੋਚ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ।
भारतीय क्रिकेट टीम का ऐलान हो चुका है। जैसा कि उम्मीद थी कि शुभमन गिल को कप्तानी मिलेगी, कप्तान बन गए हैं शुभमन गिल। इसके अलावा arshdeep singh को भी पहली बार भारतीय टेस्ट टीम में जगह मिली है। पंजाब के लिए बात की जाए तो बहुत बड़ी बात है और भारतीय टेस्ट टीम के हिसाब से बात की जाए तो एक नई और संतुलित अनुभव से भरी टीम है। गिल की कप्तानी में जून में टीम इंडिया इंग्लैंड दौरे पर जाएगी। हमारे साथ अर्शदीप के कोच जसवंत राय मौजूद हैं। जसवंत जी, रेड बॉल में अब अर्शदीप की एंट्री, टेस्ट टीम में जगह, उम्मीद तो सभी को होती है। मैं उनके माता पिता से बात कर रहा था, अर्शदीप अभी जयपुर में है, आपसे हमेशा डिस्कशन होती रही है। बहुत अहम होता है कि टेस्ट टीम में जो खेले वो प्लेयर माना जाता है। कैसे देख रहे हैं अर्शदीप की एंट्री को?
देखो, एक हर प्लेयर का एक ड्रीम होता है कि मैं टेस्ट क्रिकेट भी खेलूं, तो अभी वो ड्रीम तो अभी तब पूरा होगा जब उसका डेब्यू होगा। और मुझे लगता है, उम्मीद है कि इंग्लैंड में पांच टेस्ट है तो वहाँ पे एटलीस्ट चार फास्ट बॉलर तो खिलाएंगे खिलाएंगे, तो उसमें उम्मीद है कि इसका डेब्यू हो जाएगा पहले टेस्ट में, आशा करते हैं। पर उसको वो भी बड़ा होपफुल था कि एक बार टेस्ट में मैं भी खेलूँ, उसका भी एक ड्रीम था, तो वो ड्रीम मुझे लगता है पूरा जल्दी होने वाला है जून में।
जून में। अच्छा, अभी मैं देख रहा था फोन पे आप लगे हुए थे अर्शदीप के साथ, बधाई दी, क्योंकि क्या पहला रिएक्शन अर्शदीप ने क्या कहा?
नहीं, बस उसने कहा कि कोच साहब मुबारक बहुत बहुत। मैं कहा बेटा आपको भी मुबारकें बहुत बहुत। तो अभी आज जो मैच है, आज के वाले मैच में भी अब जो फीलिंग है टेस्ट वाली इंग्लैंड वाली, तो वो ऐसी बॉल होनी चाहिए, वो फीलिंग है आज दिखनी चाहिए, मतलब फीलिंग इन the sense कि वो बॉल वहाँ पे जो स्विंग तू कराएगा तो वो आज वो स्विंग यहाँ दिखनी चाहिए, आज पता चलना चाहिए कि बैट्समैन को स्विंग होती क्या।
दिखनी चाहिए। बिल्कुल। अच्छा, जैसे अर्शदीप का करियर देखें, आपने तो उसको शुरुआत से देखा है, इंडियन टीम में, टी ट्वेंटी टीम में, वर्ल्ड कप, एशियन गेम्स, अब है टेस्ट टीम में बारी। हालांकि पांच मैच हैं, डेब्यू उम्मीद है कि होगी। कैसे देखते हैं पिछले?